ਮੰਮੀ ਡੈਡੀ ਨੇ ਪਤਾ ਨਹੀਂ ਮੇਰੇ ਕੋਲ ਕੀ ਲੈਣਾ ਵਾ, ਅੱਕਾ ਦੀ ਦੁਸ਼ਮਣੀ ਕੱਢਣ ਡਏ ਆ ਮੇਰੇ ਨਾਲ।
ਹਾਏ ਹਾਏ ਵੇ, ਕੀ ਆਂਦਾ ਤੈਨੂੰ ਡੈਡੀ? ਉਹਨੇ ਤਾਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ ਹੁਣ।
ਮੰਮੀ ਗੱਲ ਕਰਨ ਨਾਲੋਂ ਘੱਟ ਗਈ ਏ। ਪਹਿਲਾਂ ਪੈਲੀ 'ਚ ਖਪਣ ਡਿਆ ਹਾਂ, ਉੱਥੇ ਕੰਮ ਕੀਤਾ, ਹੁਣ ਘਰ ਆਇਆ, ਪਹਿਲਾਂ ਪਾਣੀ ਡਾ, ਫਿਰ ਪੱਠੇ ਕੁਤਰ, ਹੁਣ ਡੰਗਰਾਂ ਨੂੰ ਪਾ ਕੇ ਆਇਆ ਵਾਂ।
ਤੇ ਪੁੱਤ ਆਪਣਾ ਘਰ ਦਾ ਕੰਮ ਕਰਨ ਡਿਆ, ਡਰ ਥੋੜਾ। ਤੇ ਜੇ ਉਹ ਵੀ ਕਹਿੰਦਾ ਤਾਂ ਤੇਰੇ ਫਾਇਦੇ ਵਾਸਤੇ ਕਹਿੰਦਾ ਵਾ।
ਪਰ ਮੰਮੀ ਮੇਰੇ ਕੋ ਨਹੀਂ ਨਾ ਹੁੰਦਾ, ਮੈਂ ਥੱਕ ਜਾਣਾ ਵਾਂ। ਜੇ ਆਖਿਆ ਵੀ ਬੰਦਾ ਕੋਈ ਰੱਖ ਲਓ ਨਾ, ਉਹ ਤਾਂ ਆਪਾਂ ਰੱਖਣਾ ਹੀ ਨਹੀਂ ਆ।
ਕਹਿੰਦੀ ਕਿ ਬਾਹਰ ਅੰਦਰ ਦਾ ਵੇਖ ਲੈ, ਉਦੋਂ ਤੂੰ ਆਨਾ ਮੈਂ ਕਿਸੇ ਪਾਸੇ ਲੱਗਣਾ ਨਹੀਂ, ਤੇ ਹੁਣ ਘਰ ਦਾ ਕੰਮ ਤਾਂ ਕਰਨਾ ਹੀ ਪੈਣਾ ਵਾ।
ਮੰਮੀ ਇਹ ਗੱਲ ਕਿੱਧਰ ਦੀ ਤੁਸੀਂ ਕਿੱਧਰ ਲੈ ਗਏ ਹੋ? ਮੈਂ ਗੱਲ ਹੋਰ ਕਰਨ ਡਿਆ ਤੇ ਤੁਸੀਂ ਬਾਹਰ ਵੱਲ ਨੂੰ ਤੁਰ ਪਓ।
ਪੁੱਤ ਜੇ ਉਹ ਨਹੀਂ ਬੰਦਾ ਕੋਈ ਮੰਨ ਲਾ ਰੱਖਦਾ, ਆਪ ਹੀ ਸਾਰੇ ਕੰਮ ਕਰਦਾ, ਉਹ ਵੀ ਤੇਰੇ ਵਾਸਤੇ ਹੀ ਡਿਆ, ਉਹਦੇ ਦਿਲ 'ਚ ਕੋਈ ਜੁੜ ਜੇਗਾ ਪੈਸਾ ਤੇ ਮੁੰਡੇ ਦੀ ਚੀਜ਼ ਬਣ ਜੇਗੀ।
ਉਹ ਮੰਮੀ ਬਥੇਰਾ ਕੁਝ ਐਵੇਂ ਨਾ ਇਦਾਂ ਕਰੋ, ਇੰਨਾ ਪੈਸਾ ਕੀ ਕਰਨਾ ਵਾ ਜੇ ਜਾਨ ਨੂੰ ਸੁੱਖ ਹੀ ਨਾ ਹੋਇਆ ਤੇ।
ਲੈ ਪੁੱਤ, ਪੈਸੇ ਜਿੰਨੇ ਮਰਜ਼ੀ ਹੋਣ, ਫੇਰ ਮਨ 'ਚ ਲਾਲਚ ਤਾਂ ਹੁੰਦਾ ਹੀ ਹੈ ਨਾ ਵੀ ਚੱਲ ਹੋਰ ਉਹ ਇਕੱਠੇ ਕਰ ਲਈਏ ਥੋੜੇ ਬਹੁਤੇ।
ਉਹ ਮੰਮੀ ਪੈਸੇ ਨਹੀਂ ਇਕੱਠੇ ਹੋਣੇ, ਸਾਰੀ ਉਮਰ ਇਦਾਂ ਹੀ ਲੰਘ ਜਾਣੀ ਏ।
ਪੁੱਤ ਜੇ ਉਹ ਸਰਫਾ ਕਰਦਾ ਨਾ ਤੇ ਵਧੀਆ ਗੱਲ ਵਾ, ਉਹ ਉਜਾੜਨ ਤਾਂ ਨਹੀਂ ਨਾ ਡਿਆ ਹੈਗਾ। ਕੱਲ ਨੂੰ ਅਸੀਂ ਕਿਹੜਾ ਤੇਰੇ ਨਾਲ ਬੈਠੇ ਰਹਿਣਾ, ਕੋਈ ਪੈਸਾ ਹੋਏਗਾ ਸੌਖਾ ਰਹੇਗਾ।
ਆ ਮੇਰੇ ਜਿੰਨੇ ਯਾਰ ਆ ਵੇਖ ਲਓ, ਕੋਈ ਕੰਮ ਨਹੀਂ ਕਰਦੇ, ਸਾਰਿਆਂ ਨੇ ਬੰਦੇ ਰੱਖੇ ਨੇ।
ਬਸ ਠੀਕ ਆ, ਲੋਕਾਂ ਵੱਲ ਨਹੀਂ ਵੇਖੀਦਾ ਹੁੰਦਾ, ਆਪਣਾ ਘਰ ਕੰਮ ਆਉਂਦਾ ਹੁੰਦਾ। ਲੋਕ ਹੁਣ ਕਹਿਣਗੇ ਸਾਰਾ ਕੁਝ ਉਜਾੜਦੀ ਆ, ਤੂੰ ਹੀ ਉਜਾੜ ਦੇਗਾ।
ਚਲੋ ਠੀਕ ਆ, ਪਰ ਇੱਕ ਵਾਰੀ ਮੰਮੀ ਕਿਹੋ ਵੀ ਕੰਮ ਮੇਰੇ ਕੋਲ ਘੱਟ ਕਰਾਇਆ ਕਰਨ।
ਕੋਈ ਨਹੀਂ, ਕਹਿ ਕੇ ਵੇਖ ਲਾਂਗੇ।
ਸਾਰਾ ਦਿਨ ਕੰਮ ਹੀ ਕਰੀ ਜਾਓ।
ਕੋਈ ਗੱਲ ਨਹੀਂ ਪੁੱਤ, ਜੱਟਾਂ ਦੇ ਜਿਹੜੇ ਪੁੱਤ ਹੁੰਦੇ ਨੇ ਕੰਮ ਕਰਦੇ ਸੋਹਣੇ ਲੱਗਦੇ ਨੇ।
ਉਹ ਚਲੋ ਠੀਕ ਆ, ਹੁਣ ਤੁਸੀਂ ਮਤਾਂ ਦੇਣ ਡੈ ਪਓ ਮੈਨੂੰ।
ਕਿੱਦਾਂ ਅੱਗੋਂ ਪੈਂਦਾ ਵਾ।
ਉਹ ਮੰਮੀ ਪੈਣ ਨਹੀਂ ਡਿਆ ਮੈਂ ਤੁਹਾਨੂੰ, ਮੈਂ ਤਾਂ ਆਖਣ ਡਿਆ ਵੀ ਚੱਲ ਡੈਡੀ ਨਾਲ ਗੱਲ ਕਰਿਓ ਤੇ ਮਾੜਾ ਜਿਹਾ ਸਮਝਾਇਆ ਵੀ ਮੇਰੇ ਕੋਲ ਕੰਮ ਘੱਟ ਕਰਾਉਣ।
ਦੱਸ ਪੁੱਤ, ਹੁਣ ਤੂੰ ਮੁੰਡਾ ਵਾ, ਉਹ ਬੁੱਢਾ ਵਾ, ਤੇ ਤੈਨੂੰ ਕੰਮ ਕਰਨਾ ਹੀ ਪੈਣਾ ਵਾ। ਇਹ ਤੇ ਨਹੀਂ ਨਾ ਹੁਣ ਤੂੰ ਆਖੇ ਵੀ ਮੈਂ ਮੰਜੀ ਤੇ ਬਹਿ ਕੇ ਖਾਵਾਂ।
ਉਹ ਚਲੋ ਠੀਕ ਆ, ਜਾਓ ਤੁਸੀਂ ਘੁੱਟ ਚਾਹ ਬਣਾ ਕੇ ਲਿਆਓ।
ਚੱਲ ਮੈਂ ਲਿਆਂਦੀ ਏ।
ਹਾਂ ਲਿਆਓ, ਮੈਂ ਕਰ ਦੇਣਾ ਨਹੀਂ ਤੇ ਉਹਨਾਂ ਚਿਰ ਇਹ ਕਰ ਦੇਣਾ ਤੁਹਾਡੇ ਚਾਹ ਬਣਾਉਂਦਿਆਂ ਬਣਾਉਂਦਿਆਂ।
ਲੈ ਕਰ ਦੇ ਮੇਰਾ ਕਰਦੇ ਮੇਰਾ ਪੁੱਤ, ਤੇ ਚੱਲ ਮੈਂ ਵੀ ਮੁੜ ਕੇ ਸਬਜ਼ੀ ਬਣਾਉਣ ਵਾਲੀ ਬਣਾਂਗੀ।
ਹੂੰ।
ਕਰਨਾ ਕੀ ਆ, ਪਿੰਦਰ ਆਇਆ ਸੀ ਪੈਲੀ ਚੋਂ ਤੇ ਆਣ ਕੇ ਮੇਰੇ ਨਾਲ ਖਿਜਣ ਡਿਆ, ਮੈਨੂੰ ਕੰਮ ਕਰਨਾ ਪੈਂਦਾ। ਤੇ ਮੈਂ ਕਿਹਾ ਕੋਈ ਨਹੀਂ ਪੁੱਤ, ਸਹਿਜੇ ਸਹਿਜੇ ਜਿੰਨਾ ਕੁ ਹੁੰਦਾ ਤੂੰ ਕਰ ਲਿਆ ਕਰ। ਅੱਛਾ, ਤੈਨੂੰ ਵੀ ਆਇਆ ਫੋਨ? ਆਹੋ, ਫੋਨ ਤਾਂ ਮੈਨੂੰ ਵੀ ਆਇਆ ਜਨਮ ਦਿਨ ਦਾ। ਤੇ ਕਿੱਦਾਂ ਕਰਨੀ ਹੁਣ ਫਿਰ? ਨਹੀਂ ਨਹੀਂ, ਜਾਣਾ ਪੈਣਾ ਵਾ, ਅਗਲੇ ਨੇ ਗੁੱਸਾ ਕਰ ਲੈਣਾ। ਪਹਿਲੀ ਵਾਰੀ ਉਹਦੇ ਮੁੰਡੇ ਦਾ ਜਨਮ ਦਿਨ ਵਾ, ਪਹਿਲਾਂ ਤਾਂ ਮਨਾਉਂਦਾ ਨਹੀਂ, ਤੇ ਜੇ ਹੁਣ ਉਹ ਮਨਾਉਣ ਲੱਗਾ ਵਾ, ਉਹ ਜਸ਼ਨ ਦਾ ਹੀ ਆ ਕਿ ਆਹੋ, ਉਹਦਾ ਜਨਮ ਦਿਨ ਮੈਨੂੰ ਆਇਆ ਸੀ ਕੱਲ ਹੁਣ, ਤੇ ਮੈਂ ਆਖਿਆ ਇਹਨੂੰ ਪੁੱਛਣੀ ਆ ਵੀ ਕੀ ਕੋਈ ਚੀਜ਼ ਚੱਜ ਖੜਨੀ ਆ। ਨਹੀਂ, ਇਸ ਤਰ੍ਹਾਂ ਨਾ ਨਾ ਕਰ, ਅਗਲਾ ਫੇਰ ਮੂੰਹ ਵੱਟ ਲੇਗਾ। ਮੈਂ ਤੈਨੂੰ ਇੱਕ ਗੱਲ ਕਵਾਂ, ਭਾਈ ਉਹ ਕੁਛ ਲਿਆਉਣ ਤੇ ਭਾਈ ਨਾ ਲਿਆਉਣ, ਅਸੀਂ ਲੱਗਦੀਆਂ ਭੂਆ, ਸਾਡਾ ਫਰਜ਼ ਬਣਦਾ ਵਾ। ਨਹੀਂ ਨਹੀਂ, ਬਹੁਤਾ ਖਰਚਾ ਕਰਨਾ, ਮਾਸਾ ਹਿਸਾਬ ਦਾ ਕਰ ਲਈ ਹੈ।
ਉਹ ਦੂਜਿਆਂ ਦੀ ਤਾਂ ਉੱਦਾਂ ਚੜ੍ਹ ਮੱਚਣੀ। ਹਾਂ, ਨਹੀਂ ਨਹੀਂ, ਤੂੰ ਏਦਾਂ ਕਰ, ਇੱਕ ਉਹਦਾ ਸੂਟ ਲੈ ਲਈ ਤੇ ਮੈਂ ਵੀ ਇੱਕ ਸੂਟ ਲੈ ਲੈਣੀ ਤੇ ਨਾਲ ਪੰਜ ਪੰਜ ਸੌ ਰੁਪਈਆ ਦੇਵਾਂਗੀ। ਇੰਨੀ ਛੇਤੀ ਨਾ ਇੰਨਾ ਦਿਲ ਨਿੱਕਾ ਨਹੀਂ ਕਰੀਦਾ ਹੁੰਦਾ, ਜਿੱਥੇ ਖਰਚਾ ਕਰਨਾ ਉੱਥੇ ਕਰਨਾ ਪੈਂਦਾ ਵਾ। ਹਾਂ, ਚੱਲ ਕੋਈ ਨਹੀਂ, ਜਦੋਂ ਮੈਂ ਸਵੇਰੇ ਤਿਆਰ ਹੋਣ ਲੱਗਾਂਗੀ ਨਾ ਤੇ ਤੈਨੂੰ ਫੋਨ ਕਰ ਦਾਂਗੀ ਤੇ ਤੂੰ ਵੀ ਟਾਈਮ ਨਾਲ ਤਿਆਰ ਹੋ ਜੀ, ਤੇ ਹਰਚੋਵਾਲੋਂ ਇਕੱਠੀਆਂ ਬੱਸੇ ਬਹਿ ਜਾਂਗੀਆਂ। ਨਹੀਂ ਨਹੀਂ, ਭਾਜੀ ਤੇਰੇ ਕੋਲ ਨਹੀਂ ਜਾਇਆ ਜਾਣਾ, ਪਤਾ ਕੀ ਆ, ਕੰਮ ਦੇ ਦਿਨ ਵਾ ਤੇ ਬਾਹਰ ਕੋਈ ਕੰਮ ਪੈ ਜੇ ਤੇ ਉਹਨੂੰ ਮੈਂ ਨਾਲ ਲੈ ਜਾ ਤੇ ਮੁੜ ਕੇ ਘਰ ਆਣ ਕੇ ਖਿਜੇਗਾ ਵੀ ਮੇਰਾ ਕੰਮ ਨਹੀਂ ਹੋਇਆ ਹੈਗਾ। ਤੂੰ ਵੀ ਰਹਿਣ ਦੀ ਪ੍ਰਾਹੁਣੇ ਨੂੰ, ਕੋਈ ਨਹੀਂ। ਚੱਲ ਫਿਰ ਠੀਕ ਆ, ਨੌ ਕੁ ਵਜੇ ਦਾ ਟਾਈਮ ਰੱਖ ਲੈ। ਹੈਂ, ਚੱਲ ਠੀਕ ਆ, ਮੈਂ ਨੌ ਵਜੇ ਹਰਚੋਵਾਲ ਪਹੁੰਚ ਹੀ ਜਾਵਾਂਗੀ, ਠੀਕ ਆ? ਤੇ ਤੂੰ ਹੁਣ ਹਰਚੋਵਾਲੋਂ ਲੈਣੀ ਆ ਕਿ ਕਾਦੀਆਂ ਤੋਂ ਲੈਣੀ, ਇਹ ਦੱਸ ਦੇ। ਨਹੀਂ ਨਹੀਂ, ਕਾਦੀਆਂ ਤੋਂ ਹੀ ਲੈ ਲਾਂਗੇ, ਹਰਚੋਵਾਲੋਂ ਹਿਸਾਬ ਦੇ ਬਿਲਕੁਲ ਹੀ ਮਿਲਦੇ ਨੇ। ਚੱਲ ਚੰਗਾ ਫਿਰ, ਚੰਗਾ ਚੰਗਾ। ਮੈਂ ਵੀ ਸਬਜ਼ੀ ਧਰੀ ਸੀ, ਕਿਤੇ ਥੱਲੇ ਹੀ ਨਾ ਲੱਗ ਜੇ। ਚੰਗਾ ਬਾਊ ਚੰਗਾ। ਇਹਦਾ ਵੀ ਉੱਦਾਂ ਕੁਛ ਨਹੀਂ ਹਾਲ, ਉੱਦਾਂ ਆਪਣੀਆਂ ਨਨਾਣਾਂ ਵਾਲੇ ਪਾਸੇ ਵੱਲ ਸਾਰੇ ਖਰਚੇ ਕਰਦੀ ਹੈ ਤੇ ਜੇ ਉਹਦੇ ਮੁੰਡੇ ਦਾ ਜਨਮ ਦਿਨ ਵਾ ਤੇ ਹੁਣ ਜੱਸੀ ਵਟਣ ਡਈ ਹੈ, ਤੇ ਉੱਦਾਂ ਆਪ ਐਡੀ ਜ਼ਬਾਨ ਵਾ, ਜਦੋਂ ਕੋਈ ਦਿਨ ਵਾਰ ਹੁੰਦਾ ਨਾ, ਆਹ ਲੈ ਆਇਓ, ਆਹ ਲੈ ਆਇਓ, ਤੇ ਜੇ ਉਹਦੇ ਮੁੰਡੇ ਦਾ ਜਨਮ ਦਿਨ ਆ ਗਿਆ ਵਾ ਤੇ ਰੋਈ ਜਾਣ ਡਈ ਹੈ ਤੇ ਕੁਛ ਦੇਣਾ ਨਾ ਪਵੇ। ਉਹ ਵਿਚਾਰਾ ਉਹ ਗੱਲ ਵੀ ਇੰਨਾ ਸਾਡਾ ਕਰਦਾ ਵਾ, ਜਦੋਂ ਜਾਈਏ ਭੂਆ ਭੂਆ ਕਰਦਾ ਵਾ। ਲੈ ਪੁੱਤ, ਇੱਥੇ ਲੰਮੇ ਪੈ ਗਿਆ ਤੇ ਅੰਦਰ ਚੱਲ ਜਾਣਾ ਈ।
ਕੋਈ ਨਹੀਂ ਮੰਮੀ, ਇੱਥੇ ਹੀ ਹਵਾ ਜੀ ਆਉਣ ਡਈ ਸੀ।
ਉੱਠ ਬਹਿ, ਮੈਂ ਗੱਲ ਕਰਨੀ ਇੱਕ ਤੇਰੇ ਨਾਲ।
ਹਾਂਜੀ ਦੱਸੋ।
ਮੈਂ ਕਿਹਾ ਮੈਨੂੰ ਨਹੀਂ ਰਿਹਾ ਚੇਤਾ, ਮੈਂ ਤੇਰੇ ਅੱਗੇ ਵੀ ਇੱਥੇ ਬੈਠੇ ਨਾਲ ਗੱਲ ਕਰਨੀ ਸੀ।
ਕਾਹਦੀ?
ਮਾਮੇ ਤੇਰੇ ਦਾ ਆਇਆ ਸੀ ਕੱਲ ਫੋਨ, ਜਸ਼ਨ ਦਾ ਵਾ ਜਨਮ ਦਿਨ।
ਅੱਛਾ।
ਤੇ ਉਦਾਂ ਤਾਂ ਤੇਰੀ ਮਾਸੀ ਨਾਲ ਵੀ ਮੈਂ ਗੱਲ ਕੀਤੀ ਹੈ, ਮੈਨੂੰ ਕਹਿਣ ਡਈ ਸੀ ਵੀ ਭਾਜੀ ਨੂੰ ਨਾਲ ਲੈ ਲਾ, ਤੇ ਮੈਂ ਕਿਹਾ ਕੰਮ ਦੇ ਦੇਣਾ ਭਾਜੀ ਤੇਰੇ ਕੋਲ ਜਾਇਆ ਨਹੀਂ ਜਾਣਾ, ਤੇ ਤੂੰ ਇੱਕ ਕੰਮ ਕਰ ਹਾਂ, ਗੱਡੀ ਤੇ ਸਾਨੂੰ ਮੈਨੂੰ ਵੀ ਲੈ ਜਾ ਤਾਂ ਮਾਸੀ ਆਪਣੀ ਨੂੰ ਵੀ ਲੈ ਜਾ, ਤੇ ਹਰਚੋਲ ਬਿਠਾ ਲਾਂਗੇ ਨਾਲ।
ਹੂੰ। ਮੰਮੀ ਮੇਰੀ ਸੁਣੋ ਗੱਲ, ਜੇ ਕੱਲ ਨੂੰ ਕੋਈ ਕੰਮ ਹੈ ਨਹੀਂ ਤੇ ਤੁਸੀਂ ਹੁਣ ਉਧਰ ਨੂੰ ਤੁਰ ਪਓ ਲੈ ਕੇ ਮੈਨੂੰ।
ਪੁੱਤ ਕੀ ਫਾਇਦਾ ਘਰ ਚੀਜ਼ਾਂ ਦਾ ਜੇ ਮੈਂ ਫੇਰ ਬੱਸਾਂ 'ਚ ਧੱਕੇ ਖਾਧੇ।
ਮੰਮੀ ਮੈਂ ਨਹੀਂ ਜੇ ਜਾਣਾ ਹੈਗਾ, ਮੇਰਾ ਨਹੀਂ ਜੀ ਕਰਨ ਡਿਆ ਜਾਣ ਨੂੰ। ਇੱਕ ਕੰਮ ਕਰਾਂਗਾ, ਮੈਂ ਤੁਹਾਨੂੰ ਛੱਡ ਆਵਾਂਗਾ ਅੱਡੇ ਤੇ, ਤੇ ਬੱਸੇ ਚੱਲ ਜਿਓ, ਉੱਥੇ ਕਿੰਨਾ ਕੁ ਜ਼ੋਰ ਲੱਗਣਾ, ਬਹਿ ਕੇ ਤੇ ਚੱਲ ਜਾਣਾ ਮੈਂ।
ਨਾਲੇ ਪੁੱਤ ਤੂੰ ਵੀ ਆਪਣੇ ਮਾਮਿਆਂ ਨੂੰ ਮਿਲ ਆਏਗਾ।
ਕੋਈ ਨਹੀਂ ਮੰਮੀ, ਹਜੇ ਥੋੜੇ ਦਿਨ ਹੋਏ ਮੈਂ ਉਧਰ ਹੋ ਕੇ ਆਇਆ ਹਾਂ।
ਚੱਲ ਭਰਾ ਤੇਰੀ ਮਰਜ਼ੀ, ਮੈਂ ਤਾਂ ਕਿਹਾ ਚੱਲ ਪੁੱਛ ਕੇ ਵੇਖ ਲੈਨੀ।
ਮੇਰਾ ਨਹੀਂ ਜੀ ਕਰਨ ਡਿਆ ਹੈਗਾ ਜਾਣ ਨੂੰ।
ਤੇਰਾ ਤੇ ਓਦਾਂ ਨਾਨਕਿਆਂ ਨਾਲ ਹੈ ਹੀ ਨਹੀਂ ਮਾਸਾ ਵੀ, ਲੋਕਾਂ ਦੇ ਨਿਆਣੇ ਭੱਜ ਭੱਜ ਨਾਨਕਿਆਂ ਨੂੰ ਜਾਂਦੇ ਆ।
ਉਹ ਹੋ ਕੇ ਤੇ ਆਇਆ ਸੀ, ਕਿਹੜੇ ਦਿਨ ਹੋਏ ਨੇ।
ਇਹ ਥੋੜੀ ਗੱਲ ਵੀ ਦਸ ਦਿਨ ਹੋਏ ਤੇ ਹੁਣ ਗਾਂਹ ਜਾਣਾ ਹੀ ਨਹੀਂਗਾ।
ਮੈਨੂੰ ਨਹੀਂ ਪਤਾ ਇਸ ਚੀਜ਼ ਦਾ, ਮੈਂ ਛੱਡ ਆਵਾਂਗਾ ਤੁਹਾਨੂੰ ਸਵੇਰੇ ਤੁਹਾਡੇ ਤੋਂ ਚੜਾਵਾਂਗਾ ਤੇ ਚੱਲ ਜਿਓ ਜਾਣਾ ਹੋਏਗਾ।
ਚੱਲ ਕੋਈ ਨਹੀਂ ਬਾਬਾ, ਚੱਲ ਜਾਂਗੀ ਮੈਂ ਬੱਸੇ। ਹੁਣ ਉਹਦੇ ਨਾਲ ਮੈਂ ਵੀ ਜ਼ਬਾਨ ਕੀਤੀ ਆ, ਜੇ ਮੈਂ ਨਾ ਜਾਵਾਂ ਤਾਂ ਵੀ ਮਾੜੀ ਗੱਲ।
ਵੇਖ ਲਿਓ ਹੁਣ।
ਮੰਮੀ ਸਵੇਰ ਦੇ ਸੁੱਤੇ ਪਏ ਆ, ਠੀਕ ਤਾਂ ਹੈ ਨਹੀਂ ਆ। ਇੱਕ ਵਾਰੀ ਪੁੱਛ ਲੈਣੀ ਠਾ ਕੇ ਵੀ ਰੋਟੀ ਰੂਟੀ ਤਾਂ ਨਹੀਂ ਖਾਣੀ। ਮੰਮੀ, ਮੰਮੀ,
ਹਾਂ ਪੁੱਤ।
ਉੱਠੋ ਮਾੜਾ ਜਿਹਾ। ਤੇ ਕਿੱਦਾਂ ਹੁਣ ਸਹੀ ਹੈ ਸਿਹਤ? ਠੀਕ ਲੱਗਣ ਡਿਆ ਵਾ ਅੱਗੇ ਨਾਲੋਂ?
ਆਹੋ ਪੁੱਤ, ਹੁਣ ਤੇ ਦਵਾਈ ਦਵਾਈ ਖਾਧੀ, ਥੋੜਾ ਫਰਕ ਲੱਗਣ ਡਿਆ ਵਾ।
ਮੈਂ ਕਿਹਾ ਮੈਂ ਠਾ ਕੇ ਪੁੱਛਦੀ ਆ, ਰੋਟੀ ਰੂਟੀ ਤਾਂ ਨਹੀਂ ਖਾਣੀ ਹੈਗੀ?
ਆਏ ਨਹੀਂ ਪੁੱਤ, ਰੋਟੀ ਨਹੀਂ ਖਾਣੀ।
ਚਾਹ ਬਣਾ ਦਾਂ ਥੋੜੀ ਜਿਹੀ?
ਨਹੀਂ ਨਹੀਂ ਪੁੱਤ, ਟਾਈਮ ਕੀ ਹੋ ਗਿਆ ਵਾ?
ਟਾਈਮ ਤਾਂ ਤਿੰਨ ਵੱਜ ਗਏ ਆ।
ਹਾਏ ਹਾਏ, ਅੱਜ ਤੇ ਸਾਰਾ ਕੰਮ ਵੀ ਪੁੱਤ ਕਰਨ ਵਾਲਾ ਹੋਣਾ।
ਕੋਈ ਨਹੀਂ, ਕੰਮ ਮੈਂ ਸਾਰਾ ਕਰ ਦਿੱਤਾ ਵਾ। ਮੈਂ ਝਾੜੂ ਫੇਰ ਲਿਆ ਪਹਿਲਾਂ ਜਦੋਂ ਤੁਸੀਂ ਦਵਾਈ ਖਾ ਕੇ ਪੈ ਗਏ ਸੀ, ਫਿਰ ਮੈਂ ਝਾੜੂ ਝੂੜੂ ਫੇਰ ਕੇ ਤੇ ਬਾਅਦ ਚ ਕੱਪੜੇ ਧੋ ਕੇ ਤੇ ਰੋਟੀ ਬਣਾ ਲਈ ਆ। ਬਸ ਹੁਣ ਰਾਤ ਦੀ ਰਹਿ ਗਈ ਆ।
ਹਾਏ ਹਾਏ, ਸਾਰਾ ਹੀ ਕੰਮ ਕਰ ਲਿਆ ਮੇਰੀ ਧੀ ਨੇ?
ਹੋਰ ਕਰ ਲਿਆ, ਫਿਰ ਮੈਂ ਕਿਹਾ ਮੈਂ ਕੀ ਉਠਾਉਣਾ ਵਾ ਤੁਹਾਨੂੰ, ਚਲੋ।
ਹਾਏ ਹਾਏ, ਮੈਂ ਕਾਹਨੂੰ ਬਿਮਾਰ ਹੋ ਗਈ ਆ? ਮੈਂ ਤੇ ਆਪਣੀ ਧੀ ਨੂੰ ਕੁਛ ਵੀ ਨਾ ਕਰਨ ਦਵਾਂ। ਹਾਏ ਹਾਏ, ਨਾ ਮੈਂ ਬਿਮਾਰ ਪੈਂਦੀ ਤੇ ਨਾ ਮੇਰੀ ਧੀ ਨੂੰ ਕੰਮ ਕਰਨਾ ਪੈਂਦਾ। ਮਾਂ ਸਦਕੇ ਜਾਵੇ ਨੀ, ਸਾਰਾ ਕੰਮ ਕੀਤਾ ਮੇਰੀ ਧੀ ਨੇ। ਹੈ ਚੱਲ ਕੋਈ ਨਹੀਂ ਪੁੱਤ, ਹੁਣ ਹੋ ਜਾਣਾ ਵਾ ਠੀਕ। ਮੈਂ ਮੈਂ ਆਪੇ ਕਰ ਲਿਆ ਕਰਨਾ, ਮੈਂ ਨਹੀਂ ਕਰਨ ਦੇਣਾ ਆਪਣੀ ਧੀ ਨੂੰ ਕੰਮ।
ਤੇ ਫਿਰ ਕੀ ਹੋ ਗਿਆ? ਆਪੇ ਤਾਂ ਕਹਿੰਦੇ ਵੀ ਤੇਰਾ ਵਿਆਹ ਕਰਨਾ ਵਾ ਤੇ ਆਹ ਕੰਮ ਸਿੱਖ ਲੈ ਸਾਰਾ। ਜੇ ਮੈਂ ਕਰਦੀ ਆ ਤਾਂ ਫਿਰ ਕਰਨ ਨਹੀਂ ਕਰਨ ਵੀ ਨਹੀਂ ਦਿੰਦੇਗੇ।
ਪੁੱਤ ਵੇਖ, ਸਿੱਖਣਾ ਇੱਕ ਅਲੱਗ ਗੱਲ ਵਾ। ਸਿੱਖਣ ਵਾਸਤੇ ਮੈਂ ਤਾਂ ਕਹਿੰਨੀ ਆ ਵੀ ਅਗਲੇ ਘਰ ਜਾਣਾ ਵਾ, ਹੈ ਉੱਥੇ ਜਾ ਕੇ ਤੇ ਪੁੱਤ ਕਰਨਾ ਹੀ ਪੈਣਾ। ਚੱਲ ਮੇਰੇ ਹੁੰਦਿਆਂ ਕਾਹਨੂੰ ਕਰਨਾ ਵਾ? ਜਿੰਨਾ ਚਿਰ ਆਪਣੇ ਮਾਂ ਦੇ ਕੋਲ ਵਾਂ, ਓਨਾ ਚਿਰ ਤੇ ਸੁੱਖ ਲੈ।
ਚਲੋ ਕੋਈ ਨਹੀਂ ਮੰਮੀ, ਜਿੰਨਾ ਕੁ ਹੁੰਦਾ ਮੈਂ ਕਰ ਲੈਂਦੀ ਆ। ਅੱਗੇ ਕਿਹੜਾ ਤੁਸੀਂ ਮੈਨੂੰ ਕਰਨ ਦਿੰਦੇ ਆ? ਜਦੋਂ ਨਹੀਂ ਠੀਕ ਤੇ ਫਿਰ ਕੀ ਹੋ ਗਿਆ?
ਚੱਲ ਪੁੱਤ, ਪਰ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵੀ ਸਵੇਰ ਦੀ ਲੱਗੀ ਹੋਣੀ ਆ ਤੂੰ। ਨਹਾ ਲਿਆ ਵਾ?
ਚਲੋ ਕੋਈ ਨਾ, ਨਹਾ ਤਾਂ ਲਿਆ ਸੀਗਾ। ਮੇਰੀ ਗੱਲ ਸੁਣੋ, ਉਹ ਨਵ ਕਿੰਨੇ ਦਿਨ ਹੋ ਗਏ ਜਾਂਦੀ ਹੁਣ ਕਾਲਜ, ਤੇ ਤੁਸੀਂ ਵੀ ਕਰਨਾ ਹੀ ਸਿਲਾਈ ਵਾਲੀ ਆਂਟੀ ਨੂੰ ਫੋਨ, ਉਹਨੂੰ ਪੁੱਛਣਾ ਸੀਗਾ ਕਿ ਕਦੋਂ ਕਦੋਂ ਆਵਾਂ ਮੈਂ।
ਚੱਲ ਪੁੱਤ, ਠਹਿਰ ਕੇ ਕਰ ਲੈਨੀ ਆ।
ਠਹਿਰ ਕੇ ਕੀ ਕਰਨਾ ਵਾ, ਤੁਸੀਂ ਕਰ ਲਓ ਹੁਣੇ, ਨਾਲੇ ਪੁੱਛ ਲਓ ਵੀ ਕੀ ਕਹਿੰਦੀ ਆ। ਫਿਰ ਮੈਂ ਵੀ ਜਾਣਾ ਸ਼ੁਰੂ ਕਰਾਂ, ਕਿੰਨੇ ਦਿਨ ਤਾਂ ਅੱਗੇ ਲੰਘ ਗਏ ਏਦਾਂ ਹੀ।
ਤੇਰੀ ਗੱਲ ਵੀ ਠੀਕ ਵਾ। ਮੈਨੂੰ ਫੋਨ ਦੇ ਇੱਥੋਂ ਫਿਰ ਫੜਾ ਲਿਆ ਕੇ ਤੇ ਮੈਂ ਕਰ ਹੀ ਲੈਨੀ ਆ।
ਫੋਨ ਮੈਂ ਆਹ ਵੇਖੋ, ਲਾਗੇ ਹੀ ਪਿਆ ਹੈ। ਆਹ ਲਓ, ਲਾ ਕੇ ਵੇਖ ਲਓ।
ਅੱਛਾ ਅੱਛਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਜੱਸ ਦੀ ਮੰਮੀ ਬੋਲਦੀ ਆ। ਹਾਂਜੀ, ਕਿੰਨੇ ਦਿਨ ਹੋ ਗਏ ਆ ਤੇ ਕੁੜੀ ਵੀ ਹੁਣ ਘਰ ਬੋਰ ਹੋਣ ਡਈ ਆ, ਕਹਿੰਦੀ ਮੰਮੀ ਪਤਾ ਕਰੋ ਮੈਂ ਜਾਇਆ ਕਰਾਂ। ਅੱਛਾ, ਭੇਜ ਦਿਆ ਕਰੀਏ ਫਿਰ। ਚਲੋ ਠੀਕ ਆ, ਠੀਕ ਆ, ਠੀਕ ਵਾ। ਫੀਸ ਫਾਸ ਦੱਸ ਦਿਓ ਆਪਣੀ ਫਿਰ ਤੁਸੀਂ। ਚਲੋ ਠੀਕ ਆ, ਆਜੂਗੀ ਤੇ ਫਿਰ ਇਹਨੂੰ ਹੀ ਦੱਸ ਦਿਓ। ਹੈਂ, ਚਲੋ ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਲੈ ਪੁੱਤ, ਉਹ ਕਹਿੰਦੀ ਆ ਵੀ ਸਵੇਰ ਤੋਂ ਕੱਲ ਦਾ ਕਰੋ।
ਕੀ ਕਹਿੰਦੇ?
ਹੈਂ,
ਚਲੋ ਠੀਕ ਹੈ, ਫਿਰ ਮੈਂ ਸਵੇਰ ਤੋਂ ਜਾਣਾ ਸ਼ੁਰੂ ਕਰ ਲੈਂਦੀ ਹਾਂ।
ਆਹੋ ਚੱਲ ਜਾ ਕਰ ਮੇਰੀ ਧੀ ਤਿਆਰ ਬਿਆਰ ਹੋ ਕੇ। ਤੇ ਕੰਮ ਦੀ ਕਿਹੜੀ ਗੱਲ ਆ, ਕੰਮ ਕਿੰਨਾ ਕੁ ਵਾ ਕਿਤੇ, ਇਹ ਤੇ ਮੈਂ ਆਪੇ ਕਰ ਲੈਣਾ।
ਆਹੋ। ਨਹੀਂ ਕੋਈ ਨਹੀਂ, ਜੇ ਤੁਸੀਂ ਨਾ ਠੀਕ ਹੋਏ ਤੇ ਫਿਰ ਮੈਂ ਸਵੇਰ ਦੀ ਛੁੱਟੀ ਕਰ ਲੂੰਗੀ, ਬਾਕੀ ਚੱਲ ਜਿਆ ਕਰੂੰਗੀ ਬਾਅਦ 'ਚ।
ਨਹੀਂ ਨਹੀਂ, ਹੁਣ ਨਹੀਂ ਛੁੱਟੀ ਕਰਾਉਣੀ ਤੇਰੀ, ਅੱਗੇ ਬਥੇਰੇ ਦਿਨ ਹੋ ਗਏ ਤੈਨੂੰ ਘਰ ਰਹਿੰਦੀ ਨੂੰ। ਹੈਂ, ਫੀਸ ਕਹਿੰਦੀ ਕੁੜੀ ਆਊਗੀ ਤੇ ਫਿਰ ਮੈਂ ਦੱਸ ਦਊਂਗੀ।
ਤੇ ਫੀਸ ਦਾ ਕੀ ਕਹਿੰਦੀ ਆ? ਤੇ ਮੰਮੀ ਜ਼ਿਆਦੇ ਨਾ ਲੈ ਕਹਿਣ ਪੈਸੇ।
ਚੱਲ ਕੋਈ ਗੱਲ ਨਹੀਂ, ਕਿੰਨੇ ਕੁ ਲੈ ਲੈਣੇ ਕਿਤੇ ਸਿਲਾਈ ਵਿੱਚ, ਕਿੰਨੇ ਕੁ ਪੈਸੇ ਲੈ ਲੈਣੇ ਉਹਨੇ। ਹੈਂ, ਜੇ ਲੈ ਵੀ ਲਊਗੀ ਤਾਂ ਸਿਖਾ ਲੈਣੀ ਤੇ ਆਪਾਂ ਹੈ ਹੀ ਆ ਪੁੱਤ, ਹੁਣ ਕੋਈ ਨਾ ਕੋਈ ਕੰਮ ਤੇ ਕਰਨਾ ਹੀ ਆ।
ਆਹੋ ਇਹ ਤਾਂ ਹੈ। ਚਲੋ ਕੋਈ ਨਹੀਂ, ਫਿਰ ਫਿਰ ਲਿਆਵਾਂ ਰੋਟੀ?
ਹਾਂ ਪੁੱਤ, ਰੋਟੀ ਤੇ ਜੇ ਦਿਲ ਨਹੀਂ ਕਰਦਾ, ਮੈਂ ਤੇ ਕਹਿੰਦੀ ਤੇਰਾ ਪਿਓ ਸਵੇਰ ਦਾ ਗਿਆ ਵਾ ਤੇ ਅਜੇ ਤੱਕ ਨਹੀਂ ਆਇਆ, ਸਗੋਂ ਮੈਨੂੰ ਫਿਕਰ ਹੋਣ ਡਈ ਆ। ਉਹ ਘਰ ਆਉਂਦੇ ਤੇ ਫੇਰ ਹੀ ਰੋਟੀ ਖਾਂਦੇ। ਹੈਂ,
ਕੋਈ ਨੀ, ਤੁਸੀਂ ਫੋਨ ਲਾ ਕੇ ਵੇਖ ਲਓ, ਫੋਨ ਲਾ ਲਓ।
ਚਲ ਮੈਂ ਲਾਉਣੀ ਆ।
ਆ ਹੀ ਗਏ ਆ ਡੈਡੀ, ਬੈਠੋ ਤੁਸੀਂ,
ਆ ਗਏ ਜੇ?
ਆ ਗਏ ਆ ਗਏ।
ਪਾਣੀ ਲੈ ਕੇ ਆਉਂਦੀ ਹਾਂ।
ਅੱਛਾ ਅੱਛਾ, ਜਾ ਪੁੱਤ ਪਿਆਲ ਪਾਣੀ।
ਆਹੋ,
ਮੈਨੂੰ ਤਾਂ ਫਿਕਰ ਬੜਾ ਹੋਣ ਡਿਆ ਸੀ, ਮੈਂ ਸਵੇਰ ਦੇ ਗਏ ਬੋਲੀ ਦੇਣ ਤੇ ਅਜੇ ਤੱਕ ਆਏ ਨੀ ਗੇ।
ਉਹ ਤੈਨੂੰ ਪਤਾ ਫਿਰ ਗਿਆ ਉੱਥੇ ਟਾਈਮ ਲੱਗ ਜਾਂਦਾ ਵਾ। ਆਹ
ਤੇ ਕਿੱਦਾਂ ਬਣੀ ਗੱਲ?
ਓਏ ਉਹ ਪੀ ਉਹ ਪੀਤੂ ਨਹੀਂ ਨੀ ਉਹ ਲੈ ਗਿਆ ਪੈਲੀ ਫੇਰ ਅਰਕਾ।
ਹਾਂ, ਹਾਏ ਹਾਏ, ਉਹ ਫੇਰ ਲੈ ਗਏ ਆ।
ਆਹੋ,
ਮੈਂ ਤੇ ਬੜਾ ਹੀ ਕੁਛ ਸੋਚਿਆ ਸੀਗਾ ਹੈਂ ਵੀ ਚੱਲ ਕੁੜੀ ਵੀ ਸਾਡੀ ਜਵਾਨ ਹੋਈ ਆ, ਪੈਲੀ ਜੇ ਮਿਲ ਜੂਗੀ ਦੋ ਕਿੱਲੇ ਤੇ ਚੱਲ ਆਪਣੀ ਨਾਲ ਰਲ ਕੇ ਤੇ ਚੱਲ ਥੋੜਾ ਬਹੁਤਾ ਕੁਛ ਜੋੜਾਂਗੇ ਤੇ ਇਹਦਾ ਵਿਆਹ ਨਹੀਂ ਕਰਨਾ ਮੁੜ ਕੇ।
ਮੈਂ ਤੇ ਚਾਲੀ ਹਜ਼ਾਰ ਰੁਪਈਆ ਕਹਿਤਾ ਦੋਵਾਂ ਕਿੱਲਿਆਂ ਦਾ ਵੀ ਜਿੰਨੀ ਕੁ ਆਪਣੇ ਗੁੰਜਾਇਸ਼ ਵਾ,
ਤੇ ਉਹ ਵੱਧ ਲੈ ਗਿਆ ਹੁਣ,
ਤੇ ਉਹ ਫਿਰ ਤੈਨੂੰ ਪਤਾ ਹੀ ਆ, ਉਹ ਪੰਜਾਹ ਪਚਵੰਜਾ ਤੱਕ ਚੱਲ ਗਏ, ਤੇ ਫਿਰ ਇੰਨੇ ਪੈਸੇ ਕਿੱਥੋਂ ਭਰਨੇ?
ਆਪਾਂ ਗਰੀਬਾਂ ਨੇ ਕਿੱਥੋਂ ਭਰਨੇ ਇਹਨੇ।
ਉਹ ਤੇ ਗੱਲ ਵਾ ਨਾ।
ਚੱਲ ਕੋਈ ਨਹੀਂ, ਜੋ ਕਰਮਾਂ 'ਚ ਹੋਇਆ ਫਿਰ ਉਹੀ ਹੋਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮਨ ਨਾ ਛੋਟਾ ਕਰਿਆ ਕਰ, ਚੱਲ ਐਰਕਾਂ ਦੀ ਅਗਲੀ ਵਾਰੀ ਸਹੀ। ਹੈਂ ਆਹੋ,
ਮਨ ਕਾਹਦਾ ਛੋਟਾ ਕਰਨਾ, ਅਸੀਂ ਜਦੋਂ ਕੋਈ ਕੰਮ ਕਰਨ ਦੀ ਸੋਚਨੇ ਆ ਨਾ, ਇਹ ਵਿੱਚ ਆਣ ਕੇ ਆਪਣੀ ਟੰਗ ਅੜਾ ਕੇ ਤੇ ਬਹਿ ਜਾਂਦੇ ਆ ਵੀ ਅਸੀਂ ਦਵਾ ਦਵ ਗਾਂਹ ਹੋ ਜਾਈਏ। ਵੇਖ ਲਓ, ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਇਹ ਤੇ ਅੱਗੇ ਮਰ ਕੇ ਗਰੀਬੀ ਕੱਟਣ ਡਏ ਆ, ਤੇ ਚੱਲ ਜੇ ਦੋ ਕਿੱਲੇ ਲੈ ਵੀ ਲੈਣਗੇ ਤਾਂ ਆਪਣਾ ਸੌਖਾ ਗੁਜ਼ਾਰਾ ਹੋ ਜਾਊਗਾ। ਪਰ ਕੋਈ ਕੌਣ ਸੋਚਦਾ ਕਿਸੇ ਦੇ ਬਾਰੇ।
ਕੀ ਹੋ ਗਿਆ ਵਾ?
ਕੁਛ ਨਹੀਂ ਪੁੱਤ, ਹੋਣਾ ਕੀ ਆ। ਬਹਿ ਜਾ ਤੂੰ ਆਪਣੇ ਪਿਓ ਦੇ ਲਾਗੇ, ਆਉਂਦੀ ਆ ਮੈਂ।
ਚੱਲ ਕੋਈ ਗੱਲ ਨਹੀਂ, ਤੂੰ ਨਾ ਗੱਲ ਦਿਲ ਤੇ ਨਾ ਲਾਈ ਹੁਣ। ਹੈਂ, ਤੇ ਕੋਈ ਨਹੀਂ, ਜੋ ਮਹਾਰਾਜ ਕਰਦਾ ਚੰਗਾ ਹੀ ਕਰਦਾ ਵਾ, ਠੀਕ ਨੀ?
ਨਹੀਂ, ਦਿਲ ਤੇ ਕੀ ਲਾਉਣੀ ਆ, ਕੋਈ ਗੱਲ
ਆਹੋ,
ਕੀ ਗੱਲ ਹੋਈ ਹੈ ਡੈਡੀ ਜੀ? ਮੰਮੀ ਕੱਲ ਚਲ ਗਏ ਆ?
ਓਏ ਉਹ ਪੈਲੀ ਦੀ ਸੀ ਨਾ ਗੱਲ ਸਵੇਰੇ ਠੇਕੇ ਠੂਕੇ ਤੇ ਲੈਣੀ ਸੀ, ਜਿਹੜੀ ਪੰਚਾਇਤੀ ਬੋਲੀ ਹੁੰਦੀ ਆ, ਉਹ ਪਰੇ ਜੀਤੂ ਹੋਣੀ ਨੀ ਗੇ।
ਹਾਂਜੀ। ਹਾਂਜੀ।
ਮੈਂ ਚਾਲੀ ਹਜ਼ਾਰ ਰੁਪਈਆ ਕਿਹਾ ਸੀ ਤੇ ਉਹਨਾਂ ਮਰੇ ਪਚਵੰਜਾ ਕਹਿ ਤਾ ਹੀ ਬਾਅਦ ਚ, ਤੇ ਉਹਨਾਂ ਲੈ ਲਈ ਦੋ ਕਿੱਲੇ ਪੈਲੀ, ਤੇ ਮੈਂ ਕਿਹਾ ਚੱਲ ਨਾਲ ਰਲ ਜੂਗੀ ਆਪਣੇ, ਦੋ ਆਪਣੇ ਹੈਗੇ ਆ, ਤੇ ਚੱਲ ਮੈਂ ਕਿਹਾ ਮਾੜਾ ਮੋਟਾ ਚਲੋ ਘੜੀ ਕੰਮ ਤੁਰਿਆ ਰਹੂਗਾ।
ਹਾਂਜੀ। ਚਲੋ ਕੋਈ ਨਹੀਂ, ਜੋ ਕਰਮਾਂ ਚ ਉਹੀ ਮਿਲਣਾ ਵਾ।
ਆਹੋ, ਚੱਲ ਕੋਈ ਗੱਲ ਨੀ ਪੁੱਤ, ਉਹ ਤੇ ਮੈਂ ਠਹਿਰ ਕੇ ਖਾਣਾ, ਮੇਰਾ ਜੀ ਨਹੀਂ ਕਰਨ ਡਿਆ ਜੇ।
ਤੇ ਮੈਂ ਰੋਟੀ ਲਿਆਵਾਂ?
ਹੈਂ, ਆਹੋ, ਚੱਲ ਕੋਈ ਗੱਲ ਨਹੀਂ, ਜੋ ਕਰਮਾਂ ਚ ਮਿਲ ਹੀ ਜਾਣਾ ਵਾ।
ਚਲੋ ਕੋਈ ਨਹੀਂ, ਫਿਰ ਪੈ ਲਓ ਤੁਸੀਂ ਦੋ ਘੜੀ।
ਹੈਂ।
ਹਾਏ ਹਾਏ, ਹੱਦ ਹੀ ਹੋਈ ਇਹਨਾਂ ਵਾਲੀ। ਇਹਨਾਂ ਨੇ ਤਾਂ ਸਾਨੂੰ ਮਾਰ ਕੇ ਸਾਹ ਲੈਣਾ ਵਾ, ਕਿਤੇ ਜੀਣ ਹੀ ਨਹੀਂ ਦਿੰਦੇ। ਜੇ ਕਹੋ ਆਪਣਾ ਸੋਚਨੇ ਆ ਨਾ ਤੇ ਗਾੜੀ ਗਾੜੀ ਹੋ ਕੇ ਵਲੇਵੇਂ ਮਾਰਦੇ ਫਿਰਦੇ ਆ। ਵੀ ਦੱਸ ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਆਪਣੇ ਘਰ ਅੱਗੇ ਚੰਗੇ ਭਲੇ ਜੇ ਤੇ ਚੱਲ ਕਿਸੇ ਨੂੰ ਵੀ ਰੋਟੀ ਖਾਣ ਦੋ। ਪਰ ਉਹੀ ਗੱਲ ਵਾ ਨਾ, ਸ਼ਰੀਕ ਵਾ ਤੇ ਆਂਦੇ ਵੀ ਕਿਤੇ ਉੱਥੇ ਡੁੱਬਣ ਜਿੱਥੇ ਡੁੱਬ ਪਾਣੀ ਨਾ ਮਿਲੇ।
ਮੰਮੀ, ਤੁਸੀਂ ਐਵੇਂ ਫਿਕਰ ਕਰਨ ਡਏ ਆ। ਕੋਈ ਨਹੀਂ ਹੋ ਗਿਆ, ਜੇ ਨਹੀਂ ਮਿਲੀ ਤੇ ਫਿਰ ਕੀ ਹੋ ਗਿਆ? ਅਸੀਂ ਕਿਹੜਾ ਰੋਟੀ ਨਹੀਂ ਖਾਣ ਡਏ? ਤੁਸੀਂ ਐਵੇਂ ਦਿਲ ਖਰਾਬ ਕਰਨ ਡਏ ਆ ਆਪਣਾ।
ਪੁੱਤ, ਰੋਟੀ ਤੇ ਆਪਾਂ ਖਾਣ ਡਏ ਆ, ਪਰ ਵੇਖ ਮੇਰੀ ਗੱਲ ਸੁਣ, ਤੇਰਾ ਪਿਓ ਤੇ ਭੋਲਾ ਵਾ, ਇਹਨੇ ਵਿਚਾਰੇ ਨੇ ਕਦੀ ਕਿਸੇ ਨੂੰ ਕੋਈ ਚੰਗੀ ਮਾੜੀ ਨਹੀਂ ਕਹੀ। ਤੇ ਵੇਖ ਲਾ, ਹੈ ਤੇ ਸਾਡੇ ਸ਼ਰੀਕੇ ਵਿੱਚ ਹੀ ਆ ਨਾ ਉਹ ਹੈ, ਉਹਨਾਂ ਨੇ ਕਦੀ ਸਾਡਾ ਚੰਗਾ ਨਹੀਂ ਸੋਚਿਆ। ਜੇ ਆਪਾਂ ਕੁਛ ਸੋਚਦੇ ਆ ਨਾ ਵੀ ਚੱਲ ਜੇ ਐਤਕੀ ਪੈਲੀ ਸਾਨੂੰ ਮਿਲ ਜੂਗੀ ਤੇ ਆਪਾਂ ਕੁਛ ਆਪਣਾ ਪੁੱਤ ਬਣਾਵਾਂਗੇ, ਤੇ ਵੇਖ ਲਾ ਗਾੜੀ ਹੋ ਕੇ ਪੈਸੇ ਵੱਧ ਭਰਤੇ ਆ ਤੇ ਪੈਲੀ ਆਪ ਲੈ ਲਈ ਆ। ਵੇਖ ਐਦਾਂ ਦੇ ਵੀ ਕੋਈ ਹੁੰਦਾ ਵਾ ਵੀ ਕਿਤੇ ਇਹ ਨਾ ਤਾਂ ਹੋ ਜਾਣ ਮਾਸਾ। ਅੱਜ ਰੱਬ ਦਾ ਦਿੱਤਾ ਸਭ ਕੁਝ ਹੈਗਾ ਉਹਨਾਂ ਦੇ ਕੋਲ।
ਮੰਮੀ, ਜਿੱਦਾਂ ਦੀ ਉਹਨਾਂ ਦੀ ਸੋਚ ਵਾ, ਉਹ ਆਪਣੀ ਸੋਚ ਦੇ ਮੁਤਾਬਕ ਚੱਲਣ ਡਏ ਆ। ਕੋਈ ਨਹੀਂ, ਅਸੀਂ ਕਿਹੜਾ ਉਹਨਾਂ ਦਾ ਮਾੜਾ ਕਰਨ ਡਏ ਆ? ਛੱਡੋ ਤੁਸੀਂ ਉਹਨਾਂ ਨੂੰ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੀ ਧੀ ਆ, ਤੁਸੀਂ ਮੈਨੂੰ ਪੜ੍ਹਾਇਆ ਵਾ, ਲਿਖਾਇਆ ਵਾ। ਕੋਈ ਨਹੀਂ, ਹੁਣ ਤੁਸੀਂ ਮੈਨੂੰ ਸਿਲਾਈ ਸਿਖਾ ਦਿੰਦੀ ਆ ਤੇ ਮੈਂ ਵਧੀਆ ਕੰਮ ਕਰਕੇ ਮੈਂ ਆਪੇ ਕਮਾ ਲੈਣੇ ਪੈਸੇ।
ਲੈ ਦੱਸ, ਵੇਖ ਮੇਰੀ ਧੀ ਦੀ ਕਿੱਡੀ ਵੱਡੀ ਸੋਚ ਵਾ ਹੈ। ਚੱਲ ਪੁੱਤ, ਤੂੰ ਮਿਹਨਤ ਕਰ, ਕੋਈ ਗੱਲ ਨਹੀਂ, ਪਰਮਾਤਮਾ ਵੀ ਉਹਨਾਂ ਦਾ ਸਾਥ ਦਿੰਦਾ ਜਿਹੜੇ ਮਿਹਨਤ ਕਰਦੇ ਆ ਹੈ। ਚੱਲ ਮੈਂ ਚਾਹ ਬਣਾਉਣੀ ਆ, ਜਾਂ ਤੂੰ ਆਪਣੇ ਪਿਓ ਲਾਗੇ ਚੱਲ ਜਾ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਆਪਾਂ ਬੁਟੀਕ ਖੋਲਾਂਗੇ ਵਧੀਆ ਜੀ ਤੇ ਉੱਥੋਂ ਬੜੇ ਪੈਸੇ ਆਇਆ ਕਰਨੇ ਆ। ਬੜੇ ਲੋਕੀ ਸੂਟ ਸਵਾਉਂਦੇ ਆ, ਸੂਟਾਂ ਦਾ ਤਾਂ ਕੰਮ ਮੁੱਕਦਾ ਹੀ ਨਹੀਂਗਾ।
ਚੱਲ ਜਿੰਦੀ ਰਹਿ ਮੇਰੀ ਧੀ ਹੈ। ਜਾਂ ਆਪਣੇ ਪਿਓ ਲਾਗੇ ਜਾ ਕੇ ਬਹਿ ਤੇ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਕੋਈ ਨਹੀਂ, ਮੈਂ ਚਾਹ ਬਣਾਉਣੀ ਆ, ਤੁਸੀਂ ਬੈਠੋ ਜਾ ਕੇ, ਨਾਲੇ ਰੋਟੀ ਪੁੱਛ ਲਓ ਡੈਡੀ ਨੂੰ।
ਤੂੰ ਤਾਂ ਸਵੇਰ ਦੀ ਕਰਨ ਡਈ ਸਾਰਾ ਕੰਮ।
ਕੁਛ ਨਹੀਂ ਹੁੰਦਾ, ਤੁਸੀਂ ਅੱਜ ਨਹੀਂ ਠੀਕ।
ਹੁਣ ਮੈਨੂੰ ਵੀ ਕੁਛ ਕਰ ਲੈਂਦੇ, ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨਹੀਂ, ਤੁਸੀਂ ਅੱਜ ਠੀਕ ਨਹੀਂ ਗੇ, ਤੁਸੀਂ ਜਾਓ, ਬੈਠੋ ਜਾ ਕੇ ਡੈਡੀ ਦੇ ਲਾਗੇ। ਐਵੇਂ ਉੱਠ ਕੇ ਆ ਗਏ, ਡੈਡੀ ਵੀ ਕਹਿਣਗੇ ਪਤਾ ਨਹੀਂ ਕੀ ਹੋ ਗਿਆ। ਮੰਮੀ ਵੀ ਨਾ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਲੈ ਲੈਂਦੇ ਆ। ਦੱਸ ਭਲਾ, ਜੇ ਨਹੀਂ ਦਿੱਤੀ ਉਹਨਾਂ ਨੇ ਤੇ ਫਿਰ ਕੀ ਹੋ ਗਿਆ? ਅਸੀਂ ਕਿਹੜਾ ਰੋਟੀ ਨਹੀਂ ਖਾ ਸਕਦੇ?
ਲੈ ਵੇਖ ਲਾ, ਇਹਨਾਂ ਨੇ ਵੀ ਟੈਨਸ਼ਨ ਲੈ ਲਈ ਆ। ਮੇਰੀ ਗੱਲ ਸੁਣੋ, ਤਾਂ ਤੇ ਉੱਠੋ,
ਹਾਂ, ਕੀ ਗੱਲ ਵਾ?
ਉੱਠ ਕੇ ਬਹੋ ਨਾ। ਮੇਰਾ ਤੇ ਅੱਗੇ ਦਿਲ ਕਮਜ਼ੋਰ ਵਾ ਤੇ ਤੁਸੀਂ ਮੇਰੇ ਤੋਂ ਵੀ ਤਾਂ ਜੇ ਹੈ, ਕਿੱਦਾਂ ਮੂੰਹ ਸੁੱਟ ਕੇ ਪੈ ਗਏ ਆ। ਕੋਈ ਗੱਲ ਨਹੀਂ, ਵੇਖਾਂ ਸਾਡੀ ਕੁੜੀ ਕਿੰਨੀ ਅਕਲ ਵਾਲੀ ਆ ਹੈ। ਮੈਨੂੰ ਪਤਾ ਕੀ ਕਹਿਣ ਡਈ, ਮੰਮੀ ਮੈਂ ਸਵੇਰ ਤੋਂ ਸਿਲਾਈ ਸਿੱਖਣ ਜਾਇਆ ਕਰਨਾ, ਫਿਰ ਆਪਣਾ ਬੁਟੀਕ ਖੋਲਾਂਗੇ ਤੇ ਕੋਈ ਗੱਲ ਨਹੀਂ, ਮੈਂ ਬਥੇਰੀ ਕਮਾਈ ਕਰਿਆ ਕਰਨੀ ਆ, ਤੁਸੀਂ ਕਾਹਨੂੰ ਫਿਕਰ ਕਰਦੇ ਜੇ ਹੈ।
ਉਹਦਾ ਵੀ ਖਿਆਲ ਸਾਡੇ 'ਚ ਹੀ ਰਹਿੰਦਾ ਵਾ ਨਾ।
ਮੈਂ ਤੇ ਇਹ ਗੱਲ ਕਹਿਨੀ ਆ,
ਤੇ ਪਤਾ, ਮੇਰੀ ਗੱਲ ਸੁਣ, ਨਾਲੇ ਉਹਨੂੰ ਕਿਹੜਾ ਭੁਲੇਖਾ ਵਾ ਕਿ ਘਰ ਦਾ ਵੀ ਕਿਸ ਤਰ੍ਹਾਂ ਗੁਜ਼ਾਰਾ ਕਰਨ ਦੇ ਆ।
ਭੁਲੇਖਾ ਤੇ ਨੀਗਾ, ਪਰ ਵੇਖ ਲਓ ਨਿਆਣੀ ਆ ਫਿਰ ਵੀ ਹੌਸਲਾ ਦਿੰਦੀ ਆ ਸਾਨੂੰ। ਜੇ ਆਪਾਂ ਡੋਲ ਜਾਂਗੇ ਤੇ ਫਿਰ ਉਹਦਾ ਵਿਚਾਰੀ ਦਾ ਕੀ ਬਣਨਾ ਵਾ ਹੈ। ਤੇ ਨਾਲੇ ਇਹ ਸੋਚਿਆ ਕਰੋ, ਚੱਲ ਪਰਮਾਤਮਾ ਨੇ ਸਾਨੂੰ ਧੀ ਤੇ ਦਿੱਤੀ ਆ ਨਾ, ਕਮ ਸੇ ਕਮ ਸਾਡਾ ਸਹਾਰਾ ਤਾਂ ਹੈਗਾ। ਉਹ ਵੀ ਤੇ ਹੈਗੇ ਲੋਕੀ ਜਿਨ੍ਹਾਂ ਕੋਲ ਧੀ ਵੀ ਨਹੀਂ ਹੁੰਦੀ, ਉਹ ਕਿੱਦਾਂ ਜਿੰਦੇ ਹੋਣਗੇ।
ਵਾਹ,
ਤੇ ਕੋਈ ਨਹੀਂ, ਚੰਗੇ ਮਾੜੇ ਦਿਨ ਤੇ ਆਉਂਦੇ ਜਾਂਦੇ ਰਹਿੰਦੇ ਆ, ਕੋਈ ਨਹੀਂ, ਕਿਤੇ ਸਾਡੇ ਵੀ ਚੰਗੇ ਆ ਹੀ ਜਾਣੇ ਆ।
ਜੀਵਨ ਧੀਆਂ ਆਪਣੇ ਥਾਂ, ਪੁੱਤ ਆਪਣੇ ਥਾਂ, ਤੇ ਜੇ ਸਾਡਾ ਪੁੱਤ ਨਾਲ ਹੁੰਦਾ ਤੇ ਚੱਲ ਥੋੜੇ ਬਹੁਤੇ ਵੀ ਕਿਤੇ ਮਾੜੇ ਮੋਟੇ ਕੰਮ ਤੇ ਲੱਗਦਾ, ਚੱਲ ਸਾਡਾ ਗੁਜ਼ਾਰਾ ਫੇਰ ਹੁੰਦਾ ਜਾਣਾ ਸੀ ਮਾੜਾ ਪਤਲਾ।
ਮੇਰੀ ਗੱਲ ਸੁਣੋ, ਧੀ ਕਿਹੜੀ ਸਾਡੀ ਪਿੱਛੇ ਆ?
ਹੁਣ ਤੇ ਮੈਂ ਹੀ ਆ ਨਾ ਕਿਸੇ। ਆਹੋ।
ਉਹ ਤੇ ਗਾਂਹ ਹੋ ਕੇ ਸਾਡਾ ਸਾਥ ਦੇਣ ਡਈ ਆ।
ਹੂੰ।
ਅੱਜ ਮੈਂ ਠੀਕ ਨਹੀਂ ਤੇ ਸਾਰਾ ਘਰ ਦਾ ਕੰਮ ਉਹਨੇ ਕੀਤਾ ਵਾ ਹੈ। ਮੈਨੂੰ ਤੇ ਨਹੀਂ ਕਮੀ ਮਹਿਸੂਸ ਹੁੰਦੀ, ਮੈਨੂੰ ਤੇ ਇਹਦੇ ਵਿੱਚ ਹੀ ਆਪਣਾ ਪੁੱਤ ਦਿਖਦਾ ਵਾ।
ਨਹੀਂ, ਹੁਣ ਪੜ੍ਹਾਈ ਉਹ ਨਹੀਂ ਕਹਿੰਦੀ ਕੁਛ?
ਨਹੀਂ ਨਹੀਂ, ਹੁਣ ਉਹਨੇ ਸਿਲਾਈ ਸਿੱਖਣ ਜਾਇਆ ਕਰਨਾ ਵਾ।
ਹੈਂ।
ਸਮਝਦਾਰ ਵਾ, ਸਮਝਦੀ ਆ ਆਪਣੇ ਘਰ ਦੀਆਂ ਤੰਗੀਆਂ ਨੂੰ। ਉਹ ਕਿਹੜੀ ਨਿਆਣੀ ਆ ਵਿਚਾਰੀ।
ਚੱਲ ਇਹ ਆ ਵੀ ਇਹ ਆ ਵੀ ਚੱਲ ਇੱਕ ਗੱਲ ਹੈਗੀ ਜੀਵਨ, ਇਹ ਵੀ ਘਰੋਂ ਚੱਲ ਜਾਇਆ ਕਰੂਗੀ ਨਾ ਤੇ ਮਨ ਹੋਰ ਦਾ ਹੋਰ ਹੋ ਜੂ ਇਹਦਾ।
ਵਾਕਿਆ ਸਹੀ ਗੱਲ ਵਾ, ਨਿਆਣੀ ਵਿਚਾਰੀ ਕੀ ਕਰੇ ਸਾਰਾ ਦਿਨ ਹੈ।
ਉਹ ਤੇ ਗੱਲ ਆ, ਘਰ ਕਿੱਥੇ ਬੰਦਾ ਬੰਦ ਛੱਡੇ ਸਾਰੀ ਦਿਹਾੜੀ।
ਹੂੰ ਚੱਲ ਤੁਸੀਂ ਠੀਕ ਠਾਕ ਰਹੋ, ਕੋਈ ਗੱਲ ਨਹੀਂ। ਨਹੀਂ ਮਿਲੀ ਪੈਲੀ ਤੇ ਨਾ ਸਹੀ, ਕੋਈ ਨਹੀਂ। ਅੱਗੇ ਕਿਹੜਾ ਅਸੀਂ ਉੱਥੋਂ ਹੀ ਰੋਟੀ ਖਾਣ ਡਏ ਆ।
ਨਹੀਂ, ਉਹ ਤੇ ਕੋਈ ਗੱਲ ਨਹੀਂ ਕਿ ਚਲੋ ਬਾਕੀ ਇਹ ਆ ਵੀ ਮਹਾਰਾਜ ਤੰਦਰੁਸਤੀ ਦੇਵੇ ਤੇ ਕੋਈ ਗੱਲ ਨਹੀਂ, ਦਿਨ ਮਾੜੇ ਚੰਗੇ ਲੰਘ ਜਾਂਦੇ ਹੁੰਦੇ ਜੀਵਨ, ਗੱਲਾਂ ਯਾਦ ਰਹਿ ਜਾਂਦੀਆਂ ਵਾ।
ਹਾਂ, ਕੋਈ ਨਹੀਂ। ਆਹੋ, ਲੰਘ ਜਾਂਦੇ ਹੁੰਦੇ ਆ। ਹੋਰ ਤੇ ਹਾਂ, ਨਹੀਂ ਬੜਾ ਵਧੀਆ ਹੋ ਜਾਣਾ ਵਾ ਸਾਰਾ ਕੁਛ, ਐਵੇਂ ਨਾ ਫਿਕਰ ਕਰਦੇ ਰਿਹਾ ਕਰੋ।
ਇਹ ਆ ਵੀ ਚਲੋ ਮਾਲਕ ਨੇ ਕੀ ਪਤਾ। ਠੀਕ ਨੀ? ਨਹੀਂ ਨਹੀਂ,
ਮੇਰੀ ਗੱਲ ਸੁਣੋ, ਉੱਠੋ ਤੇ ਹੱਥ ਮੂੰਹ ਧੋਵੋ ਤੇ ਰੋਟੀ ਪਾਈਏ।
ਮੇਰੀ ਗੱਲ ਸੁਣ, ਤੂੰ ਠੀਕ ਆ ਹੁਣ?
ਮੈਂ ਠੀਕ ਵਾਂ, ਮੈਨੂੰ ਕੀ ਹੋਇਆ ਵਾ ਹੈ?
ਚੱਲ ਯਾਰ ਫੁਲਕਾ ਖਵਾ ਫਿਰ।
ਨਾਲੇ ਕੁੜੀ ਚਾਹ ਬਣਾਉਣ ਡਈ ਆ।
ਚੱਲ ਚੱਲ, ਚਾਹ ਨਹੀਂ ਖਾ ਲੈਣਾ ਵਾ।
ਆ ਜਾਓ, ਆ ਜਾਓ।
ਆਹੋ।